ਧੰਨ ਗੁਰੂ ਅਮਰਦਾਸ ਜੀ ਨੂੰ ਸਿੱਖਾਂ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ, ਜਪਜੀ ਸਾਹਿਬ ਜੀ ਦਾ ਪਾਠ ਆਪ ਸੰਗਤਾਂ ਨੂੰ ਬਖਸ਼ਿਸ਼ ਕਰਦੇ ਹੋ, ਨਿਤਾ ਪ੍ਰਤੀ ਨਿਤਨੇਮ ਕਰਨ ਵਿੱਚ ਆਗਿਆ ਵੀ ਕਰਦੇ ਹੋ, ਪਰ ਮਹਾਰਾਜ ਅਸੀਂ ਕਲਯੁਗੀ ਜੀਵ ਹਾਂ, ਸਾਡੇ ਤੇ ਕਿਰਪਾ ਕਰੋ, ਸਾਡਾ 84 ਦਾ ਗੇੜਾ ਹੀ ਕੱਟ ਦਿਓ ਸਦਾ ਸਦਾ ਲਈ। ਆਉਣ ਵਾਲੇ ਸਮੇਂ ਵਿੱਚ ਵੀ ਸਿੱਖਾਂ ਦਾ 84 ਦਾ ਭਵਜਲ ਦਾ ਗੇੜਾ ਕੱਟਿਆ ਜਾਏ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਉਲੀ ਸਾਹਿਬ ਦੇ ਵਿੱਚ ਇੱਕ ਦਿਨ ਵਿੱਚ ਹੀ 84 ਕੱਟੀ ਜਾ ਸਕਦੀ ਹੈ। ਜਿਹੜਾ ਸਿੱਖ ਸਮੇਤ ਕੇਸੀ ਇਸ਼ਨਾਨ ਕਰਕੇ ਚੁੱਭਾ ਲਾ ਕੇ ਇੱਕ ਇੱਕ ਪੌੜੀ ਤੇ ਜਪਜੀ ਸਾਹਿਬ ਦਾ ਪਾਠ ਕਰਦਿਆਂ 84 ਪਾਠ ਪੂਰੇ ਕਰ ਦਵੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਗੋਇੰਦਵਾਲ ਸਾਹਿਬ ਅਰਦਾਸ ਕਰ ਦਵੇ, ਉਹਦੀ 84 ਕੱਟੀ ਜਾਂਦੀ ਹੈ। ਔਰ ਬਾਸਰਕੇ ਨਗਰ ਦੇ ਵਿੱਚ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਅਵਤਾਰ ਹੋਇਆ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਕਈ ਵਾਰੀ 84 ਪਾਠ ਕਰਨੇ ਵੀ ਹਰ ਬੰਦਾ ਨਹੀਂ ਕਰ ਸਕਦਾ, ਸਾਧਨਾ ਵੀ ਔਰ ਸਰੀਰ ਵਿੱਚ ਬਲ ਵੀ, ਸਮਰੱਥਾ ਵੀ, ਤਾਕਤ ਵੀ ਹੋਣੀ ਚਾਹੀਦੀ ਹੈ। ਉਦਾਸੀਨ ਭੇਖ ਦੇ ਉੱਚ ਕੋਟੀ ਦੇ ਮਹਾਂਪੁਰਖ ਹੋਏ ਨਿਰਵਾਣ ਸੰਤ ਬਾਬਾ ਪ੍ਰੀਤਮ ਦਾਸ ਜੀ। ਸਾਧ ਸੰਗਤ ਜੀ, ਕਿੱਡੇ ਕਿੱਡੇ ਮਹਾਤਮਾ ਇਸ ਭੇਖ ਦੇ ਵਿੱਚ ਅੱਜ ਤੱਕ ਪੈਦਾ ਹੋਏ। ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਤੋਂ ਲੈ ਕੇ ਨਿਰਵਾਣ ਬਾਬਾ ਪ੍ਰੀਤਮ ਦਾਸ ਜੀ, ਸਾਧ ਸੰਗਤ ਜੀ, ਜਪਜੀ ਸਾਹਿਬ ਦਾ 101 ਪਾਠ ਰੋਜ਼ ਕਰਦੇ ਸਨ, ਸੁਖਮਨੀ ਸਾਹਿਬ ਦੇ 11 ਪਾਠ ਕਰਦੇ ਸੀ। ਇੰਨੇ ਵੱਡੇ ਅਭਿਆਸੀ ਮਹਾਂਪੁਰਖ ਸਨ। ਅੱਜ ਵੀ ਸੰਗਲਾਂ ਵਾਲਾ ਅਖਾੜਾ ਦਰਬਾਰ ਸਾਹਿਬ ਦੇ ਨੇੜੇ ਸੁਭਾਇਮਾਨ ਹੈ। ਜਦੋਂ ਕਿਤੇ ਜਾਓ, ਦਰਸ਼ਨ ਕਰਨ ਦਾ ਸੁਭਾਗ ਮਿਲੇ ਤਾਂ ਹਰਮੰਦਰ ਸਾਹਿਬ ਜੀ ਦੀਆਂ ਹੰਸਲੀਆਂ, ਭਾਵੇਂ ਹੁਣ ਵੀ ਹੰਸਲੀ ਦੀ ਸੇਵਾ ਹੋ ਰਹੀ ਹੈ, ਪਰ ਪ੍ਰਾਚੀਨ ਸਮੇਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਜਦੋਂ ਅੰਮ੍ਰਿਤ ਸਰੋਵਰ ਤਿਆਰ ਕਰਵਾਇਆ ਤਾਂ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਸਰੋਵਰ ਤਾਂ ਪੱਕਾ ਹੋ ਚੁੱਕਾ ਹੈ, ਇੰਨਾ ਜਲ ਕਿੱਥੋਂ ਲਿਆ ਕੇ ਭਰਾਂਗੇ ਇਸ ਸਰੋਵਰ ਦੇ ਵਿੱਚ? ਸਤਿਗੁਰੂ ਮਹਾਰਾਜ ਕਹਿਣ ਲੱਗੇ, ਜਿਹਨੇ ਸਰੋਵਰ ਬਣਾਇਆ ਉਹ ਆਪੇ ਜਲ ਨਾਲ ਭਰੇਗਾ। ਸਾਧ ਸੰਗਤ ਜੀ, ਐਸੀ ਵਰਖਾ ਹੋਈ, ਓਨੇ ਥਾਂ ਦੇ ਵਿੱਚ ਵਿੱਚ ਇੰਨੀ ਜ਼ੋਰ ਦੀ ਵਰਖਾ ਹੋਈ, ਇੱਕ ਪਹਿਰ ਦੇ ਵਿੱਚ ਵਿੱਚ ਹੀ ਸਾਰਾ ਸਰੋਵਰ ਵਰਖਾ ਦੇ ਜਲ ਨਾਲ ਭਰ ਕੇ ਨੱਕੋ ਨੱਕ ਹੋ ਗਿਆ। ਫਿਰ ਸਤਿਗੁਰੂ ਜੀ ਨੇ ਸ਼ਬਦ ਉਚਾਰਿਆ ਸੀ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਇਆ। ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਸੋ ਸਰੋਵਰ ਦੇ ਵਿੱਚ ਪਹਿਲਾਂ ਵਰਖਾ ਦਾ ਜਲ ਆਇਆ ਕਰਦਾ ਸੀ। ਕਈ ਵਾਰੀ ਵਰਖਾ ਨਾ ਪੈਣੀ, ਜਲ ਘਟ ਜਾਣਾ। ਫਿਰ ਸੰਤ ਬਾਬਾ ਪ੍ਰੀਤਮ ਦਾਸ ਜੀ ਔਰ ਸੰਤ ਬਾਬਾ ਸੰਤੋਖ ਦਾਸ ਜੀ, ਇਹ ਦੋ ਮਹਾਂਪੁਰਖਾਂ ਨੇ ਰਾਵੀ ਦਰਿਆ ਤੋਂ ਲੈ ਕੇ ਰਾਵੀ ਨਹਿਰ ਤੱਕ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੂੰ ਅਤੇ ਸਾਧੂਆਂ ਨੂੰ ਨਾਲ ਲਾ ਕੇ ਅੰਮ੍ਰਿਤ ਸਰੋਵਰ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਨਹਿਰ ਖੁਦਵਾਈ ਔਰ ਸਰੋਵਰ ਤੱਕ ਹੰਸਲੀਆਂ ਬਣਾਉਣ ਦੀ ਸੇਵਾ ਆਪ ਆਪਣੇ ਹੱਥੀਂ ਕੀਤੀ। ਸਭ ਤੋਂ ਪਹਿਲਾਂ ਜਿਹੜਾ ਨਹਿਰ ਦਾ ਸਾਫ਼ ਸੁਥਰਾ ਜਲ ਸਰੋਵਰ ਦੇ ਵਿੱਚ ਪਾਉਣ ਦੀ ਅੰਮ੍ਰਿਤਸਰ ਸਾਹਿਬ ਸੇਵਾ ਹੋਈ, ਉਹ ਨਿਰਮਾਣ ਸੰਤ ਬਾਬਾ ਪ੍ਰੀਤਮ ਦਾਸ ਜੀ ਔਰ ਸੰਤ ਬਾਬਾ ਸੰਤੋਖ ਦਾਸ ਜੀ ਦੁਆਰਾ ਕੀਤੀ ਗਈ ਸੀ। ਐਡੀਆਂ ਐਡੀਆਂ ਮਹਾਨ ਹਸਤੀਆਂ ਔਰ ਗੁਰਬਾਣੀ ਦੇ ਇੰਨੇ ਵੱਡੇ ਅਭਿਆਸੀ ਸਨ। ਧੰਨ ਗੁਰੂ ਅਮਰਦਾਸ ਸਾਹਿਬ ਜੀ ਨੂੰ ਸਿੱਖਾਂ ਨੇ ਕਿਹਾ, ਮਹਾਰਾਜ, 84 ਪਾਠ ਹਰ ਬੰਦਾ ਨਹੀਂ ਕਰ ਸਕਦਾ, ਕੋਈ ਸਾਧਕ ਹੀ ਕਰ ਸਕਦਾ। ਅਸੀਂ ਗ੍ਰਹਿਸਤੀ ਹਾਂ, ਦਸਾਂ ਨੌਂ ਦੀ ਕਿਰਤ ਕਰਦੇ ਹਾਂ, ਸਾਡੇ ਪਾਸ ਇਤਨਾ ਸਮਾਂ ਨਹੀਂ। ਮਹਾਰਾਜ ਕਹਿੰਦੇ, ਤੁਸੀਂ ਸੰਨ ਸਾਹਿਬ ਦੇ ਵਿੱਚ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਸੰਨ ਸਾਹਿਬ ਥਾਣੀ ਲੰਘ ਕੇ ਅਰਦਾਸ ਕਰ ਦਿਆ ਕਰੋ, ਤੁਹਾਡੀ ਇੰਨੇ ਨਾਲ ਹੀ 84 ਕੱਟੀ ਜਾਏਗੀ। ਜਪਜੀ ਸਾਹਿਬ ਦਾ ਇੰਨਾ ਵੱਡਾ ਫਲ ਹੈ ਸਾਧ ਸੰਗਤ ਜੀ। ਇਹ ਜਪਜੀ ਸਾਹਿਬ ਦਾ ਅਭਿਆਸੀ ਦੀ 84 ਕੱਟ ਦਿੰਦਾ ਔਰ ਜਪਜੀ ਸਾਹਿਬ ਦਾ ਪਾਠ ਕਰਨ ਵਾਲਿਆਂ ਨੂੰ ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਇੰਨਾ ਵੱਡਾ ਫਲ ਹੈ ਸਾਡੇ ਮਾਲਾ ਮੰਤਰ ਦੇ ਵਿੱਚ।